ਜਦ ਮੇਰੇ ਕੋਲ ਕੋਈ ਚੀਜ਼ ਹੈਗੀ ਹੈ, ਬਖਸ਼ ਹੈਗੀ ਹੈ, ਤਾਂ ਉਹਦਾ ਪੂਰੀ ਤਰ੍ਹਾਂ ਇਸਤੇਮਾਲ ਕਰਨਾ ਚਾਹੀਦਾ ਹੈ, ਕਿਸੇ ਦਾ ਭਲਾ ਹੀ ਹੋਣਾ ਚਾਹੀਦਾ ਹੈ।
ਚਾਚੀ ਨੇ ਮੈਨੂੰ ਫੋਨ ਕੀਤਾ, ਉਹਨਾਂ ਦੀ ਨੂੰਹ ਦੇ ਹੋਇਆ ਸੀਗਾ, ਬੇਟਾ ਹੋਇਆ ਸੀਗਾ ਤੇ ਉਹ 10-15 ਦਿਨ ਦਾ ਸੀਗਾ, ਉਹਨੂੰ ਇੰਨਾ ਜੌਂਡਿਸ ਸੀ, ਜ਼ਬਰਦਸਤ ਜੌਂਡਿਸ ਸੀਗਾ। ਇਹਨਾਂ ਨੇ ਤਿੰਨ ਝਾੜੇ ਕੀਤੇ, ਪਹਿਲੇ ਝਾੜੇ 'ਚ ਹੀ 50% ਫਰਕ ਪੈ ਗਿਆ ਜੀ।
ਜਿਹੜਾ ਮਰਜ਼ੀ ਇੱਥੇ ਆਵੇ ਜੀ, ਫ੍ਰੀ ਆਫ ਕਾਸਟ ਹੈ, ਅਸੀਂ ਕੋਈ ਪੈਸਾ ਨਹੀਂ ਲਈਦਾ ਜੀ, ਇੱਥੇ ਫ੍ਰੀ ਸੇਵਾ ਕਰੀਦੀ ਹੈ ਜੀ।
अभी मैंने कल ही इसको एक बार करवाया था, झाड़ करवाया था, मतलब इसको फ़र्क हो गया है, मतलब 50% तक इसको फ़र्क है।
3 ਦਿਨ ਲਗਾਤਾਰ ਆਉਣਾ ਪੈਣਾ ਜੀ, ਤਾਂ ਹੀ ਬਿਲਕੁਲ ਕਲੀਅਰ ਹੋ ਜਾਏਗਾ ਤੁਹਾਡਾ ਜੌਂਡਿਸ।
ਪਹਿਲੀ ਵਾਰੀ ਆਏ ਹੋ?
ਨਹੀਂ, ਤੀਜੀ ਵਾਰ ਹੈ ਜੀ, ਤੀਜਾ ਦਿਨ ਹੈ ਜੀ ਮੇਰਾ।
ਤੇ ਫਰਕ ਪਿਆ ਇੱਥੇ ਆ ਕੇ ਕੋਈ?
ਹਾਂਜੀ, ਕਾਫੀ ਫਰਕ ਹੈ ਜੀ।
ਦੂਜਾ ਦਿਨ ਹੈ, ਫਰਕ ਤਾਂ ਹੈਗਾ, ਕੱਲ੍ਹ ਨਾਲੋਂ ਤਾਂ ਫਰਕ ਹੈ। ਗੋਡ ਗਿਫਟ ਹੈਗਾ ਇਹਨਾਂ ਵੱਲੋਂ ਜੇ ਲੋਕਾਂ ਦੀ ਸੇਵਾ ਕਰ ਰਹੇ ਨੇ, ਤੇ ਚਾਹੀਦਾ ਵੀ ਇਹ ਸੇਵਾ ਕਰਨੀ, ਕਿਸੇ ਦਾ ਭਲਾ ਹੀ ਹੋਊਗਾ ਇਹਦੇ ਨਾਲ।
ਮੇਰੇ ਕੋਲ ਇੱਕ ਦਿਨ ਤੋਂ ਲੈ ਕੇ, ਇੱਕ ਦਿਨ ਦੇ ਬੱਚੇ ਤੋਂ ਲੈ ਕੇ 80 ਸਾਲ ਬਜ਼ੁਰਗ, 90 ਸਾਲ ਬਜ਼ੁਰਗ ਤੱਕ ਆਉਂਦੇ ਰਹਿੰਦੇ ਆ। ਇਹ ਤਿੰਨ ਵਾਰੀ ਕਰਾਉਣਾ ਪੈਂਦਾ ਜੀ। ਕੁਛ ਨਹੀਂ ਜੀ, 150 ਗ੍ਰਾਮ ਸਰ੍ਹੋਂ ਦਾ ਤੇਲ ਚਾਹੀਦਾ ਜੀ, ਇੱਕ ਬੋਤਲ ਪਾਣੀ ਚਾਹੀਦੀ ਹੁੰਦੀ ਮੈਨੂੰ ਜੀ।
ਕਿਹਾ ਹੋਵੇ ਕਿ ਤੁਸੀਂ ਪੈਸੇ ਲੈ ਲਓ ਜਾਂ ਕੁਝ ਵੀ?
ਨਹੀਂ, ਸਾਰੇ ਬੰਦੇ ਕਹਿੰਦੇ ਜੀ ਤੁਸੀਂ ਸੇਵਾ ਦੱਸੋ, ਅਸੀਂ ਕਹਿੰਦੇ ਸਾਡੀ ਮਹਾਮਾਈ ਦੀ ਚਰਨਾਂ 'ਚ ਸੇਵਾ ਲੱਗ ਗਈ ਹੈ ਜੀ, ਸਾਨੂੰ ਕੁਛ ਨਹੀਂ ਹੈਗਾ। 5-7 ਦਿਨ ਪਹਿਲਾਂ ਕੋਈ ਬੇਬੀ ਜ਼ਿਆਦਾ ਬਿਮਾਰ ਸੀਗੀ, ਉਹ ਮੇਰੇ ਕੋਲ ਆਈ ਹੈ, ਉਹਨਾਂ ਦੇ ਸਰਿੰਜ ਲੱਗੇ ਹੋਏ ਸੀਗੇ। ਮੈਨੂੰ ਜਿਹੜਾ ਫੀਲ ਹੋਇਆ ਕਿ ਜਦ ਮੇਰੇ ਕੋਲ ਕੋਈ ਚੀਜ਼ ਹੈਗੀ ਹੈ, ਬਖਸ਼ ਹੈਗੀ ਹੈ, ਤਾਂ ਉਹਦਾ ਪੂਰੀ ਤਰ੍ਹਾਂ ਇਸਤੇਮਾਲ ਕਰਨਾ ਚਾਹੀਦਾ ਹੈ, ਕਿਸੇ ਦਾ ਭਲਾ ਹੀ ਹੋਣਾ ਚਾਹੀਦਾ ਹੈ।
ਬਖਸ਼ ਦਾ ਕਦੋਂ ਪਤਾ ਲੱਗਿਆ ਸੀਗਾ ਤੁਹਾਨੂੰ ਕਿ ਤੁਸੀਂ ਇਸ ਚੀਜ਼ ਦਾ ਇਲਾਜ ਕਰ ਸਕਦੇ ਹੋ?
ਬਖਸ਼ ਤਾਂ ਮੈਨੂੰ 8-10 ਸਾਲ ਤੋਂ ਹੈਗੀ ਹੈ ਜੀ। ਮੈਂ ਤੁਹਾਨੂੰ ਪਹਿਲਾਂ ਕਿਹਾ, ਜਿਹੜਾ ਪਹਿਲਾਂ ਇੱਥੇ ਆ ਜਾਂਦਾ ਸੀਗਾ, ਕੋਈ ਪੁੱਛ ਬਚਾ ਕੇ ਤਾਂ ਅਸੀਂ ਉਹਦਾ ਝਾੜਾ ਕਰ ਦਿੰਦੇ ਸੀਗੇ, ਲੇਕਿਨ ਅਸੀਂ ਆਪਣੇ ਵੱਲੋਂ ਕਿਸੇ ਨੂੰ ਦੱਸਦੇ ਹੀ ਨਹੀਂ ਸੀ ਕਿ ਅਸੀਂ ਕਰਦੇ ਹਾਂ ਜਾਂ ਨਹੀਂ ਕਰਦੇ ਹਾਂ। ਕਿਸੇ ਸੱਜਣ ਮਿੱਤਰ ਨੇ ਭੇਜਤਾ, ਮਨੀਸ਼ ਤੁਹਾਡੇ ਕੋਲ ਯਾਰ ਇਹ ਆ ਰਿਹਾ ਨਾ, ਝਾੜਾ ਕਰ ਦਿਓ, ਅਸੀਂ ਕਰ ਦਿੰਦੇ ਸੀਗੇ।
ਭਾਜੀ, ਕਿਸ ਤਰ੍ਹਾਂ ਇਹ ਹੁੰਦਾ ਹੈ, ਕਿ ਇਹਦਾ ਪੂਰਾ ਪ੍ਰੋਸੈਸ ਹੁੰਦਾ, ਕੀ ਪ੍ਰਕਿਰਿਆ ਹੁੰਦੀ ਹੈ ਤੇ ਕਿੰਨੇ ਵਾਰੀ ਕਰਵਾਉਣਾ ਪੈਂਦਾ ਹੈ?
ਇਹ ਤਿੰਨ ਵਾਰੀ ਕਰਾਉਣਾ ਪੈਂਦਾ ਜੀ। ਕੁਛ ਨਹੀਂ ਜੀ, 150 ਗ੍ਰਾਮ ਸਰ੍ਹੋਂ ਦਾ ਤੇਲ ਚਾਹੀਦਾ ਜੀ, ਇੱਕ ਬੋਤਲ ਪਾਣੀ ਚਾਹੀਦੀ ਹੁੰਦੀ ਮੈਨੂੰ ਜੀ। ਜੋ ਜਿਸ ਮਰੀਜ਼ ਨੂੰ ਹੋਵੇ, ਉਹਨੇ ਰਾਤੀ ਆਪਣੇ ਸਿਰਹਾਣੇ ਕੋਲ ਰੱਖਣਾ ਹੁੰਦਾ, ਉਹੀ ਲੈ ਕੇ ਆਉਣਾ ਹੁੰਦਾ ਆ, ਹੋਰ ਕੁਛ ਨਹੀਂ ਲਿਆਉਣਾ ਹੁੰਦਾ ਜੀ। 3 ਦਿਨਾਂ ਦੇ ਵਿੱਚ ਉਹਨੂੰ ਫਰਕ ਪੈ ਜਾਂਦਾ। ਇਹ ਵੀਰਵਾਰ ਬਿਲਕੁਲ ਵੀ ਨਹੀਂ ਹੁੰਦਾ ਜੀ।
ਕਿਹੜੇ ਕਿਹੜੇ ਦਿਨ ਹੁੰਦਾ ਭਾਜੀ?
ਬਾਕੀ ਸਾਰੇ ਦਿਨ ਹੁੰਦਾ, ਇੱਥੇ ਵੀਰਵਾਰ ਨਹੀਂ ਹੁੰਦਾ ਜੀ। 3 ਦਿਨ ਲਗਾਤਾਰ ਆਉਣਾ ਪੈਣਾ ਜੀ, ਤਾਂ ਹੀ ਬਿਲਕੁਲ ਕਲੀਅਰ ਹੋ ਜਾਏਗਾ ਤੁਹਾਡਾ ਜੌਂਡਿਸ।
ਸਮਾਂ ਕੀ ਹੈ ਭਾਜੀ ਇਸ ਚੀਜ਼ ਦਾ?
ਸਵੇਰੇ 10 ਤੋਂ 12 ਵਜੇ ਤੱਕ ਜੀ, ਨਾ ਇਸ ਤੋਂ ਪਹਿਲਾਂ ਕੋਈ ਆਵੇ ਜੀ, ਨਾ ਇਸ ਤੋਂ ਬਾਅਦ ਆਵੇ ਜੀ।
ਵੀ ਜ਼ਿਆਦਾ ਜਿਹੜੇ ਸੀਰੀਅਸ ਹੁੰਦੇ ਆ, ਇਸ ਤਰ੍ਹਾਂ ਦੇ ਹੀ ਮਰੀਜ਼ ਆਉਂਦੇ ਆ, ਕਿਸ ਕਿਸ ਟਾਈਪ ਦੇ ਮਰੀਜ਼ ਆਉਂਦੇ ਆ?
ਮੇਰੇ ਕੋਲ ਬਹੁਤ ਤਰ੍ਹਾਂ ਦੇ ਮਰੀਜ਼ ਆਉਂਦੇ ਆ ਜੀ। ਕਈ ਵਾਰੀ ਤਾਂ ਉਹ ਹਸਪਤਾਲ ਤੋਂ ਛੁੱਟੀ ਲੈ ਕੇ ਉਸ ਤੋਂ ਬਾਅਦ ਵੀ ਮੇਰੇ ਕੋਲ ਆ ਜਾਂਦੇ ਆ। ਕਈ ਵਾਰੀ ਉਹ ਆਉਂਦੇ ਆ, ਦੱਸਦੇ ਆ ਕਿ ਹਸਪਤਾਲ ਹੈਗੇ ਆ, ਅਸੀਂ ਉਹਨਾਂ ਨੂੰ ਕਹਿੰਦੇ ਆ, ਜਦੋਂ ਡਾਕਟਰ ਤੁਹਾਨੂੰ ਛੁੱਟੀ ਦੇ ਦੇਗਾ, ਉਸ ਤੋਂ ਬਾਅਦ ਆ ਜਾਓ ਜੀ, ਅਸੀਂ ਕਰ ਦਿਆਂਗੇ। ਮੇਰੇ ਕੋਲ ਇੱਕ ਦਿਨ ਤੋਂ ਲੈ ਕੇ, ਇੱਕ ਦਿਨ ਦੇ ਬੱਚੇ ਤੋਂ ਲੈ ਕੇ 80 ਸਾਲ ਬਜ਼ੁਰਗ, 90 ਸਾਲ ਬਜ਼ੁਰਗ ਤੱਕ ਆਉਂਦੇ ਰਹਿੰਦੇ ਆ। ਕੋਈ ਉਮਰ ਦਾ ਬੰਧਨ ਨਹੀਂ ਹੈਗਾ ਜੀ, ਜਿਹੜਾ ਮਰਜ਼ੀ ਇੱਥੇ ਆਵੇ ਜੀ, ਫ੍ਰੀ ਆਫ ਕਾਸਟ ਹੈ, ਅਸੀਂ ਕੋਈ ਪੈਸਾ ਨਹੀਂ ਲਈਦਾ ਜੀ, ਇੱਥੇ ਫ੍ਰੀ ਸੇਵਾ ਕਰੀਦੀ ਹੈ ਜੀ।
ਭਾਜੀ, ਆਪਣੀ ਲੋਕੇਸ਼ਨ ਦੱਸ ਦਿਓ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ।
ਇਹ ਟਿੱਬਾ ਰੋਡ ਤੇ ਆਪਾਂ ਜਦੋਂ ਐਂਟਰ ਹੁੰਨੇ ਆ, ਦਲਜੀਤ ਸਿੰਘ ਗਰੇਵਾਲ MLA ਸਾਹਿਬ ਦਾ ਦਫ਼ਤਰ ਹੈਗਾ, ਉਸ ਤੋਂ 8-10 ਦੁਕਾਨਾਂ ਪਹਿਲਾਂ ਸ਼ਹਿਰੀ ਕਨਫੈਕਸ਼ਨਰੀ ਨਾਂ ਦੀ ਕਰਿਆਨੇ ਦੀ ਦੁਕਾਨ ਹੈ, ਬਸ ਉਹੀ ਐਡਰੈਸ ਹੈ ਜੀ। 9888332431 ਮੇਰਾ ਮੋਬਾਈਲ ਨੰਬਰ ਹੈ ਜੀ। ਤੁਸੀਂ ਮੈਨੂੰ ਰਿੰਗ ਕਰਕੇ ਇੱਕ ਦਿਨ ਪਹਿਲਾਂ ਰਿੰਗ ਕਰਕੇ ਇੱਥੇ ਆ ਜਾਓ ਤੇ ਆਪਣਾ ਝਾੜਾ ਕਰਾ ਲਓ ਜੀ।
ਭਾਜੀ, ਇਹ ਹੁਣ ਇਸ ਤਰ੍ਹਾਂ ਹੀ ਤੁਹਾਡਾ ਜਿਹੜਾ ਕੰਮ ਹੈ ਚੱਲਦਾ ਰਹੇਗਾ?
ਬਿਲਕੁਲ ਜੀ, ਜਦੋਂ ਤੱਕ ਪਰਮਾਤਮਾ ਨੇ ਹੁਕਮ ਸੇਵਾ ਦਿੱਤੀ ਹੈ ਜੀ, ਕਰਦੇ ਰਵਾਂਗੇ, ਕੋਈ ਐਦਾਂ ਦੀ ਗੱਲ ਨਹੀਂ ਹੈ। ਬਸ ਜਿਨ੍ਹਾਂ ਕੋਲੋਂ ਮੈਂ ਇਹ ਬਖਸ਼ ਲਈ ਸੀਗੀ, ਉਹ ਵੀ ਫ੍ਰੀ ਕਰਦੇ ਸੀਗੇ। ਉਹਨਾਂ ਨੇ ਮੈਨੂੰ ਕਿਹਾ ਕਿ ਫ੍ਰੀ ਆਫ ਕੋਸਟ ਕਰਨਾ। ਆਪਾਂ ਕਿਹਾ ਕੋਈ ਗੱਲ ਨਹੀਂ ਜੀ, ਫ੍ਰੀ ਆਫ ਕੋਸਟ ਕਰਾਂਗੇ। ਅਸੀਂ ਇਹਨਾਂ ਕੋਲੋਂ ਕਿਸੇ ਕੋਲੋਂ ਵੀ 1 ਰੁਪਈਆ ਵੀ ਆਪਾਂ ਲੈਂਦੇ ਹੀ ਨਹੀਂ। ਨਾ ਕਦੀ ਵਿਚਾਰ ਆਇਆ ਕਿ ਅਸੀਂ ਪੈਸੇ ਕਮਾਈਏ ਇਹਦੇ ਨਾਲ। ਸਾਡੇ ਦਿਮਾਗ 'ਚ ਹੈ ਹੀ ਨਹੀਂ ਜੀ ਪੈਸੇ ਕਮਾਉਣ ਦਾ। ਪਰਮਾਤਮਾ ਦਾ ਦਿੱਤਾ ਹਰ ਕੁਛ, ਸਭ ਕੁਝ ਹੈਗਾ ਜੀ। ਅਸੀਂ ਤਾਂ ਦੁਆਵਾਂ ਲੈਣੀਆਂ, ਮਰੀਜ਼ਾਂ ਕੋਲੋਂ ਵੀ ਅਸੀਂ ਦੁਆਵਾਂ ਹੀ ਲੈਣੀਆਂ ਹੈਗੀਆਂ ਜੀ।
ਭਾਜੀ, ਇਕੱਲੇ ਲੁਧਿਆਣੇ ਦੇ ਹੀ ਲੋਕ ਆਉਂਦੇ ਆ ਜਾਂ ਬਾਹਰ ਦੇ ਵੀ ਆਉਂਦੇ ਆ?
ਨਹੀਂ, ਮੇਰੇ ਕੋਲ ਬਾਹਰ ਦੇ ਵੀ ਆਉਂਦੇ ਆ ਜੀ। ਮੇਰੇ ਕੋਲ ਸਵੇਰੇ ਫਗਵਾੜੇ ਦੇ ਕਰਾ ਕੇ ਗਏ ਆ, ਮਾਛੀਵਾੜੇ ਤੋਂ ਆ ਰਹੇ ਆ। ਮੇਰੇ ਕੋਲ ਕੱਲ੍ਹ ਬਟਾਲੇ ਦੇ ਬੜੇ ਦੋ ਤਿੰਨ ਮਰੀਜ਼ ਆਏ ਆ। ਜਿੱਥੋਂ ਫੋਨ ਆਉਂਦਾ ਜੀ, ਉਹਨਾਂ ਨੂੰ ਟਾਈਮ ਦੱਸ ਦਈਦਾ, ਉਹ ਆ ਜਾਂਦੇ ਆ।
ਮਤਲਬ ਪੂਰੇ ਪੰਜਾਬ ਦੀ ਸੇਵਾ ਲਾ ਰੱਖੀ ਹੈ ਤੁਸੀਂ। ਪੰਜਾਬ ਤੋਂ ਵੀ ਲੋਕ ਜਿਹੜੇ ਹੁਣ ਆਪਣੀ ਵੀਡੀਓ ਦੇਖ ਕੇ ਪੰਜਾਬ ਤੋਂ ਬਾਹਰ ਦੇ ਲੋਕ ਵੀ ਤੁਹਾਡੇ ਕੋਲ ਆ ਕੇ ਇਲਾਜ ਕਰਵਾਉਣਗੇ।
ਹਾਂਜੀ ਬਿਲਕੁਲ ਜੀ, ਪੰਜਾਬ ਤੋਂ ਬਾਹਰ ਵੀ ਲੋਕੀ ਆਣਗੇ। ਕੱਲ੍ਹ ਮੈਨੂੰ ਦਿੱਲੀ ਤੋਂ ਵੀ ਬਹੁਤ ਫੋਨ ਆਏ ਆ। ਸਭ ਨੂੰ ਇਹੀ ਕਹਿ ਸਕਦੇ ਹਾਂ, ਜੇ ਤੁਸੀਂ ਆ ਸਕਦੇ ਹੋ ਤਾਂ ਆ ਜਾਓ ਜੀ, ਕੁਛ ਨਾ ਕੁਛ ਤਾਂ ਤੁਹਾਨੂੰ ਇੱਥੋਂ ਫਰਕ ਪਏਗਾ ਹੀ ਪਏਗਾ ਜੀ।
ਭਾਜੀ, ਕਦੇ ਇੱਦਾਂ ਦਾ ਨਹੀਂ ਹੋਇਆ ਕਿ ਕੋਈ ਮਰੀਜ਼ ਆਇਆ ਹੋਵੇ ਤੇ ਉਸਦਾ ਇਲਾਜ ਹੋ ਗਿਆ ਹੋਵੇ, ਇਸ ਤੋਂ ਬਾਅਦ ਉਸਨੇ ਕਿਹਾ ਹੋਵੇ ਕਿ ਤੁਸੀਂ ਪੈਸੇ ਲੈ ਲਓ ਜਾਂ ਕੁਝ ਵੀ?
ਨਹੀਂ, ਸਾਰੇ ਬੰਦੇ ਕਹਿੰਦੇ ਜੀ ਤੁਸੀਂ ਸੇਵਾ ਦੱਸੋ। ਅਸੀਂ ਕਹਿੰਦੇ ਸਾਡੀ ਮਹਾਮਾਈ ਦੀ ਚਰਨਾਂ 'ਚ ਸੇਵਾ ਲੱਗ ਗਈ ਹੈ ਜੀ, ਸਾਨੂੰ ਕੁਛ ਨਹੀਂ ਹੈਗਾ। ਤੁਸੀਂ ਠੀਕ ਰਹੋ ਜੀ, ਤੁਸੀਂ ਦੁਆਵਾਂ ਦਿਓ, ਅਸੀਂ ਇਹੀ ਚਾਹੁੰਦੇ ਹਾਂ ਜੀ।
ਭਾਜੀ, ਐਂਡ ਦੇ ਵਿੱਚ ਲੁਧਿਆਣਵੀਜ਼ ਨੂੰ ਕੀ ਕਹਿਣਾ ਚਾਹੋਗੇ?
ਕੁਛ ਨਹੀਂ ਜੀ, ਸਾਰੇ ਤੰਦਰੁਸਤ ਰਹਿਣ ਜੀ, ਹੱਸਦੇ ਖੇਡਦੇ ਰਹਿਣ ਜੀ।
ਹੁਣ ਲੋਕ ਜਿਹੜੇ ਵੀ ਇੱਕ ਵੀ ਝਾੜੇ 'ਚ, ਇੱਕ ਝਾੜੇ 'ਚ ਇੰਨਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਖੁਦ ਮੇਰੀ ਚਾਚੀ ਦੇ, ਮੇਰੀ ਭਾਬੀ ਦੇ ਬੇਟੀ ਨੂੰ ਹੋਇਆ ਸੀਗਾ, 10 ਦਿਨਾਂ ਦਾ ਸੀਗਾ ਤੇ ਡਾਕਟਰਾਂ ਨੇ ਕਹਿ ਤਾ ਕਿ ਇਹ ਤਾਂ ਬਹੁਤ ਜ਼ਿਆਦਾ ਜੌਂਡਿਸ ਹੈ, ਇਹਨੂੰ ਦਾਖਲ ਕਰਨਾ ਪੈਣਾ। ਤੇ ਫਿਰ ਜਦੋਂ ਮੇਰੇ ਨਾਲ ਸੀ ਚਾਚੀ ਜੀ ਨੇ ਮੈਨੂੰ ਫੋਨ ਕੀਤਾ, ਉਹਨਾਂ ਦੀ ਨੂੰਹ ਦੇ ਹੋਇਆ ਸੀਗਾ, ਬੇਟਾ ਹੋਇਆ ਸੀਗਾ ਤੇ ਉਹ 10-15 ਦਿਨ ਦਾ ਸੀਗਾ, ਉਹਨੂੰ ਇੰਨਾ ਜੌਂਡਿਸ ਸੀ, ਜ਼ਬਰਦਸਤ ਜੌਂਡਿਸ ਸੀਗਾ। ਇਹਨਾਂ ਨੇ ਤਿੰਨ ਝਾੜੇ ਕੀਤੇ, ਪਹਿਲੇ ਝਾੜੇ 'ਚ ਹੀ 50% ਫਰਕ ਪੈ ਗਿਆ ਜੀ। ਤੇ ਉਹਨਾਂ ਦੇ ਰੁਪਈਏ ਵੀ ਦੇਖੋ ਕਿੰਨੇ ਕੋਸਟਲੀ, ਅੱਜ ਕੱਲ੍ਹ ਹਸਪਤਾਲਾਂ ਦੇ ਕਿੰਨੇ ਖਰਚੇ ਹੈ, ਤੇ ਉਹ ਫ੍ਰੀ ਆਫ ਕੋਸਟ ਕਰਦੇ ਪਏ ਆ। ਬਹੁਤ ਜ਼ਿਆਦਾ ਅੱਛੀ ਸੇਵਾ ਕਰ ਰਹੇ ਆ, ਬਹੁਤ ਅੱਛੀ। ਪਹਿਲੇ ਝਾੜੇ ਤੇ 50% ਫਰਕ ਪੈ ਜਾਂਦਾ ਹੈ ਤੇ ਆਪ ਤੁਸੀਂ ਹਿਸਾਬ ਲਾ ਲਓ ਤੀਸਰੇ ਝਾੜੇ ਤੇ ਬਿਲਕੁਲ ਖਤਮ ਹੋ ਜਾਂਦਾ ਹੈ। ਔਰ ਛੋਟੇ ਬੱਚਿਆਂ ਨੂੰ ਤਾਂ ਬਹੁਤ ਜਲਦੀ, ਵੱਡਿਆਂ ਨੂੰ ਵੀ ਅੱਜ ਕੱਲ੍ਹ ਸਾਰਿਆਂ ਨੂੰ ਜੌਂਡਿਸ ਹੋ ਰਿਹਾ, ਪਤਾ ਨਹੀਂ ਬਹੁਤ ਅੱਛੀ ਕਰ ਰਹੇ ਆ, ਰੱਬ ਇਹਨਾਂ ਤੇ।
ਬਿਲਕੁਲ ਫ੍ਰੀ ਆਫ ਕਾਸਟ ਕਰ ਰਿਹਾ, ਕੋਈ ਪੈਸਾ ਨਹੀਂ ਲੈ ਰਹੇਗੇ। ਇੱਕ ਗੋਡ ਗਿਫਟ ਮਿਲਿਆ ਹੋਇਆ ਤੇ ਉਸਦਾ ਵਧੀਆ ਯੂਜ਼ ਕਰ ਰਿਹਾ। ਕੀ ਕਹਿਣਾ ਚਾਹੋਗੇ?
ਬਿਲਕੁਲ ਕਹਿੰਦੇ ਬਹੁਤ ਇਹਨਾਂ ਦੇ ਰੱਬ ਕਰੇ ਇਹਨਾਂ ਦੀ ਚੜ੍ਹਦੀ ਕਲਾ ਰਹਿਣ ਤੇ ਵਧੀਆ ਇਹੀ ਚੱਲਦਾ ਰਹੇ ਝਾੜਾ ਇਹਨਾਂ ਦਾ। ਤੇ ਬਹੁਤ ਅੱਛੇ ਆ, ਨੇਚਰ ਬਹੁਤ ਅੱਛੇ ਆ ਬੰਟੀ ਭਾਈ ਦੇ, ਜਿਹੜੇ ਆਪ ਝਾੜਾ ਕਰਦੇ ਆ ਨਾ ਖੁਦ ਬੰਟੀ ਭਾਜੀ ਬਹੁਤ ਅੱਛੇ ਆ।
ਤੇ ਮੈਨੂੰ ਸੋਸ਼ਲ ਮੀਡੀਆ ਤੇ ਮੈਂ ਦੇਖਿਆ ਸੀਗਾ, ਫੇਸਬੁੱਕ ਤੇ ਸਿਟੀ ਲਾਈਵ ਵਾਲਿਆਂ ਦਾ ਤੇ ਦੂਜੇ ਹੋਰ ਚੈਨਲ ਵਾਲਿਆਂ ਨੇ ਲਿੰਕ ਦੇ ਰਾਹੀਂ ਮੈਂ ਆ ਗਿਆ ਇੱਥੇ।
ਸਰ, ਫਰਕ ਪਿਆ ਇੱਥੇ ਆ ਕੇ?
ਅੱਜ ਦੂਜਾ ਦਿਨ ਹੈ, ਫਰਕ ਤਾਂ ਹੈਗਾ, ਕੱਲ੍ਹ ਨਾਲੋਂ ਤਾਂ ਫਰਕ ਹੈ।
ਮੈਨੂੰ ਤਾਂ ਬਹੁਤ ਪੁਰਾਣਾ, ਮੈਨੂੰ ਤਾਂ ਹੋ ਗਿਆ 1.5 ਸਾਲ ਹੋ ਗਏ, ਮੈਂ ਤਾਂ ਕਈ ਜਗ੍ਹਾ ਛੱਡੀ ਨਹੀਂ ਹੈਗੀ, ਜਿੱਥੇ ਜਿੱਥੇ ਪਤਾ ਲੱਗਦਾ ਜਾ ਆਉਂਦਾ ਵਾਂ। ਹਾਂ, ਪਰ ਇੱਥੇ ਹੁਣ ਆਏ ਹਾਂ, ਹੁਣ ਦੇਖਦੇ ਹਾਂ, ਵਿਸ਼ਵਾਸ ਹੈ ਜੀ, ਤੇ ਜਿੱਥੋਂ ਜਿੱਥੋਂ ਪਤਾ ਲੱਗਦਾ ਬੰਦਾ ਵਿਸ਼ਵਾਸ ਦੇ ਕਾਰਨ ਚਲਾ ਜਾਂਦਾ ਵਾ, ਤੇ ਇਸ ਚੱਕਰ 'ਚ ਆਏ ਹਾਂ। ਹੁਣ ਕੱਲ੍ਹ ਨੂੰ ਤੀਜੇ ਵਾਰ ਤੋਂ ਬਾਅਦ ਪਤਾ ਲੱਗੂਗਾ, ਟੈਸਟ ਕਰਵਾਵਾਂਗਾ ਫਿਰ ਹੀ ਪਤਾ ਲੱਗੂਗਾ ਕਿੰਨਾ ਹੈ। ਗੋਡ ਗਿਫਟ ਹੈਗਾ ਇਹਨਾਂ ਵੱਲੋਂ, ਜੇ ਲੋਕਾਂ ਦੀ ਸੇਵਾ ਕਰ ਰਹੇ ਨੇ, ਤੇ ਚਾਹੀਦਾ ਵੀ ਇਹ ਸੇਵਾ ਕਰਨੀ, ਕਿਸੇ ਦਾ ਭਲਾ ਹੀ ਹੋਊਗਾ ਇਹਦੇ ਨਾਲ। ਜਿੱਥੇ ਕੋਈ ਪਤਾ ਲੱਗਦਾ ਬੰਦਾ ਜਾਂਦਾ, ਵਿਸ਼ਵਾਸ ਹੈ, ਕਰਕੇ ਦੇਖ ਲਓ, ਹੋ ਜਾਏਗਾ ਤਾਂ ਵਧੀਆ ਹੀ ਹੈ ਜੀ। ਕੱਲ੍ਹ ਨੂੰ ਲਾਈਫ ਵਧੀਆ, ਅੱਗੋਂ ਹੋਰ ਵਧੀਆ ਜੀਆਂਗੇ।
अभी मैंने कल ही इसको एक बार करवाया था, जाड़ करवाया था, मतलब इसको फ़र्क हो गया है, मतलब 50% तक इसको फ़र्क है। हाँ जी।
ਮਤਲਬ ਕੱਲ੍ਹ ਹੀ ਤੁਸੀਂ ਝਾੜਾ ਕਰਵਾ ਕੇ ਗਏ ਸੀ ਤੇ ਅੱਜ ਇੱਕ ਦਿਨ ਦੇ ਵਿੱਚ ਜਿਹੜਾ ਫਰਕ ਪੈ
पहले पिछले 4-5 दिन से हॉस्पिटल में थी, मतलब वहाँ भी थोड़ा फ़र्क पड़ा था, बट इतना फ़र्क नहीं था। बट भाई जी का हमने फेसबुक पे देखा था 2-4 दिन पहले, तो मैं उसी दिन मतलब कि हम लोग, मैं अभी फिरोजपुर रोड से आ रहा हूँ, जो एमबीडी मॉल है वहाँ रहते हैं हम लोग, तो मैंने फेसबुक पे देखा था इनकी स्टोरी, तो मैं कल ही इनको पहली बार लेके आया, तो मतलब आधे से ज़्यादा फ़र्क है इसको। आज सेकंड डे है, तो आज भी हम लोग मॉर्निंग में निकले हैं, तो अभी जस्ट अभी नंबर आएगा, तो मैं एक ही झाड़ में मतलब 50% इसको फ़र्क पड़ा है।
ਕਿਵੇਂ ਪਤਾ ਲੱਗਿਆ ਤੁਹਾਨੂੰ ਕਿ ਇੱਥੇ ਪੀਲੀਏ ਦਾ ਇਲਾਜ ਕੀਤਾ ਜਾਂਦਾ?
ਮੀਡੀਆ ਰਾਹੀਂ ਜੀ, ਸੋਸ਼ਲ ਮੀਡੀਆ ਰਾਹੀਂ ਫੇਸਬੁੱਕ 'ਤੇ ਦੇਖਿਆ ਸੀਗਾ, ਉਹਦੇ ਥਰੂ ਪਤਾ ਲੱਗਾ ਕਿ ਇੱਥੇ ਪੀਲੀਏ ਦਾ ਇਲਾਜ ਕੀਤਾ ਜਾਂਦਾ।
ਅੱਜ ਪਹਿਲੀ ਵਾਰੀ ਆਏ ਹੋ?
ਨਹੀਂ, ਤੀਜੀ ਵਾਰ ਹੈ ਜੀ, ਤੀਜਾ ਦਿਨ ਹੈ ਜੀ ਮੇਰਾ।
ਤੇ ਫਰਕ ਪਿਆ ਇੱਥੇ ਆ ਕੇ ਕੋਈ?
ਹਾਂਜੀ, ਕਾਫੀ ਫਰਕ ਹੈ ਜੀ।
ਮਤਲਬ ਕਿ ਰਿਜ਼ਲਟ ਮਿਲ ਚੁੱਕਿਆ ਤੁਹਾਨੂੰ?
ਹਾਂਜੀ ਹਾਂਜੀ, ਬਿਲਕੁਲ ਮਿਲ ਚੁੱਕਾ ਜੀ।
ਅੱਜ ਪਹਿਲੀ ਵਾਰੀ ਆਏ ਹੋ?
ਫਸਟ ਟਾਈਮ ਪਹਿਲੀ ਵਾਰ ਆਇਆ ਜੀ ਮੈਂ।
ਹੈਗਾ ਗਾ ਵਿਸ਼ਵਾਸ ਕਿ ਠੀਕ ਹੋ ਜਾਏਗਾ? ਜਿਸ ਤਰ੍ਹਾਂ ਇੱਥੇ ਲੋਕ ਲਗਾਤਾਰ ਆਉਂਦੇ ਆ, ਲੋਕਾਂ ਦੀ ਆਸਥਾ ਬਣੀ ਹੋਈ ਆ ਕਿ ਇੱਥੇ ਹਰ ਕੋਈ ਇਨਸਾਨ ਆ ਕੇ ਠੀਕ ਹੋ ਕੇ ਜਾਂਦਾ।
ਗੱਲ ਇਦਾਂ ਕਿ ਸਾਰੀ ਗੱਲ ਵਿਸ਼ਵਾਸ ਦੀ ਹੈ ਨਾ, ਤੇ ਵਿਸ਼ਵਾਸ ਦੁਨੀਆ ਟਿਕੀ ਹੋਈ ਹੈ, ਤੇ ਇਸ ਕਰਕੇ ਮੈਂ ਵੀ ਵਿਸ਼ਵਾਸ ਕਰਕੇ ਆਇਆ ਜੀ। ਮੈਂ ਡਾਕਟਰ ਸਾਹਿਬ ਕੋਲ ਹੁਣੇ ਜਾ ਕੇ ਆਇਆ, ਡਾਕਟਰ ਤੋਂ ਦਵਾਈ ਲੈ ਕੇ ਵੀ ਆਇਆ, ਪਰ ਫਿਰ ਮੈਂ ਇੱਧਰ ਵੀ ਆਇਆ।